ਗੋਲਡੀ ਤੇ ਲਾਰੈਂਸ ਦੀ ਦੁਸ਼ਮਣੀ ਕਿਉਂ ਪੈ ਰਹੀ ਹੈ ਹੁਣ?
ਸਿਰਫ ਪੈਸੇ ਕਰਕੇ। ਪ੍ਰੋਸੀਡਸ ਆਫ ਕ੍ਰਾਈਮ, ਜਿਵੇਂ ਮੈਂ ਦੱਸਿਆ, ਕ੍ਰਾਈਮ 'ਚ ਪੈਸਾ ਬਹੁਤ ਹੈ। ਤੇ ਜਦੋਂ ਇੱਕ ਮੈਂਬਰ ਨੂੰ ਇਹ ਲੱਗਦਾ ਕਿ ਯਾਰ ਅਸੀਂ ਗੈਂਗ ਤਾਂ ਇਕੱਠੇ ਨੇ ਸ਼ੁਰੂ ਕੀਤਾ ਸੀ, ਅਸੀਂ ਇਕੱਠੇ ਕਾਲਜ ਪੜ੍ਹਦੇ ਸੀ, ਇਕੱਠੇ ਅਸੀਂ ਇਹ ਗੈਂਗ ਚਲਾਇਆ, ਬਣਾਇਆ, ਅੱਗੇ ਵਧਾਇਆ, ਤੇ ਅੱਜ ਸਿਰਫ ਕਿਉਂਕਿ ਇੱਕ ਬੰਦਾ ਉਹਦਾ ਨਾਂ ਚੱਲਦਾ, ਉਹ ਆਪਣੇ ਭਰਾਵਾਂ ਨੂੰ ਬਾਹਰ ਭੇਜ ਰਿਹਾ, ਆਪਣੇ ਰਿਸ਼ਤੇਦਾਰਾਂ ਨੂੰ ਬਣਾ ਰਿਹਾ ਤੇ ਮੈਨੂੰ ਪੁੱਛਦਾ ਨਹੀਂ। ਜਿਹੜੀ ਪਹਿਲਾਂ ਮੇਰੀ ਬੁੱਕਤ ਸੀ, ਉਹ ਅੱਜ ਨਹੀਂ ਰਹੀ। ਕਿਤੇ ਨਾ ਕਿਤੇ ਉਹ ਈਗੋ ਕਲੈਸ਼ ਹੋ ਜਾਂਦਾ। ਪਹਿਲਾਂ ਉਹ ਈਗੋ ਕਲੈਸ਼ ਵੀ ਇਸ ਕਰਕੇ ਹੁੰਦਾ, ਪੈਸੇ ਦੇ ਲੈਣ ਦੇਣ ਨੂੰ ਲੈ ਕੇ। ਮੇਨ ਮੁੱਦਾ ਜਿਹੜਾ ਉਹ ਪੈਸਾ ਹੈ, ਹੋਰ ਕੋਈ ਦੁਸ਼ਮਣੀ ਨਹੀਂ ਹੁੰਦੀ।
ਹਾਂ ਹਾਂ
ਜਿਹੜੀ ਇਹ ਅਲੀਬਾਈ ਬਣਾਉਂਦੇ ਆ ਨਾ, ਜਿਹਨੂੰ ਆਪਾਂ ਕਹਿੰਦੇ ਬਹਾਨੇਬਾਜ਼ੀਆਂ, ਕਿ ਜੀ ਉਹ ਸਾਡੇ ਦੋਸਤ ਦਾ ਦੂਜੇ ਗੈਂਗ ਨਾਲ ਮਿਲਿਆ ਹੋਇਆ ਸੀ ਜਾਂ ਉਹਨੂੰ ਖਬਰਾਂ ਦਿੰਦਾ ਸੀ ਤਾਂ ਮਾਰਿਆ। ਇਹਨੂੰ ਮੈਂ ਕਹਿੰਦਾ ਬਹਾਨੇਬਾਜ਼ੀ, ਇਹਨੂੰ ਲੀਗਲ ਟਰਮ 'ਚ ਕਹਿੰਦੇ ਅਲੀਬਾਈ। ਇੱਕ ਇੱਕ ਨੁਕਤਾ ਲੱਭਦੇ ਆ ਆਪਣੇ ਆਪ ਨੂੰ ਸਹੀ ਸਿੱਧ ਕਰਨ ਲਈ ਕਿ ਮਰਡਰ ਹੋਇਆ ਸੀ ਤੇ ਨਾਲ ਦੂਜਾ ਬੰਦਾ ਇਨਵੋਲਵ ਸੀ, ਉਹ ਕੀ ਕਰਦਾ, ਪਹਿਲਾਂ ਕਿਸੇ ਹੋਟਲ ਜਾ ਕੇ ਕਮਰਾ ਬੁੱਕ ਕਰਾ ਲੈਂਦਾ ਕਿਸੇ ਹੋਰ ਨੂੰ ਭੇਜ ਕੇ, ਤੇ ਆਪਣਾ ਕਾਰਡ ਕੂਡ ਦੇ ਕੇ ਮੈਨੇਜ ਕਰਕੇ ਜਦੋਂ ਫੜਨ ਲੱਗੇ, ਉਹ ਕਹਿੰਦੇ ਮੈਂ ਤਾਂ ਦੇਖੋ ਜੀ, ਮੈਂ ਤਾਂ ਫਲਾਣੀ ਜਗ੍ਹਾ ਰੁਕਿਆ ਸੀ, ਮੈਂ ਤਾਂ ਹੈ ਹੀ ਨਹੀਂ ਸੀ ਇੱਥੇ।
ਠੀਕ ਹੈ।
ਇਹਨੂੰ ਕਹਿੰਦੇ ਅਲੀਬਾਈ। ਤੇ ਉਹ ਜਿਹੜੀ ਆ ਇਹ ਕ੍ਰੀਏਟ ਕਰਦੇ ਆ ਅੰਡਰਵਰਲਡ ਵਾਲੇ। ਮਾਰਨ ਦਾ ਕਾਰਨ ਸਿਰਫ ਪੈਸਾ ਹੁੰਦਾ।
ਨਹੀਂ ਫਿਰ
ਬਹਾਨਾ ਬਣਾਉਂਦੇ ਆ ਕਿ ਅਸੀਂ ਕਿਉਂ ਮਾਰਿਆ।
ਨਹੀਂ, ਕਹਿਣ ਤੋਂ ਭਾਵ ਫਿਰ ਜੇ ਪੈਸਿਆਂ ਪਿੱਛੇ ਲੜਦੇ, ਫਿਰ ਇਹਨਾਂ ਨੂੰ ਪੈਸਾ ਬਣਦਾ ਬਹੁਤ ਜ਼ਿਆਦਾ ਹੋਣਾ ਤੁਹਾਡੇ ਹਿਸਾਬ ਦੇ ਨਾਲ। ਤੇ ਕਿੰਨਾ ਕੁ ਪੈਸਾ ਹੈ ਇੱਕ ਇੱਕ ਬੰਦੇ ਤੋਂ? ਤੁਸੀਂ ਕੀ ਸੋਚਦੇ ਹੋ ਵੀ ਇੰਡੀਆ ਦੇ ਵਿੱਚ ਜਿੰਨਾ ਕੁ ਬਿਜ਼ਨਸਮੈਨ ਹੈਗੇ ਆ, ਇਹਨਾਂ ਨੇ ਹੁਣ ਐਡਾ ਤਕੜਾ ਪ੍ਰਾਪਰਟੀ ਡੀਲਰ ਉੱਥੇ ਮਾਰਤਾ, ਰੀਅਲ ਸਟੇਟ ਦਾ ਐਡਾ ਵੱਡਾ ਨਾਮ ਸੀ ਅਖਤਰ, ਮੈਨੂੰ ਪੂਰਾ ਨਾਮ ਨਹੀਂ ਯਾਦ ਆ ਰਿਹਾ ਉਹਦਾ, ਔਰ ਸਲਮਾਨ ਖਾਨ, ਸ਼ਾਹਰੁਖ ਖਾਨ ਹੋਰਾਂ ਦਾ ਦੋਸਤ ਸੀ।
ਬਾਬਾ ਸਦੀਕੀ ਮਾਰਿਆ ਸੀ।
ਆ ਸੌਰੀ, ਸਿੱਦੀਕੀ, ਸਿੱਦੀਕੀ, ਸੌਰੀ, ਮੈਂ ਅਖਤਰ ਕਹਿ ਰਿਹਾ, ਸਿੱਦੀਕੀ, ਬਾਬਾ ਸਿੱਦੀਕੀ, ਤੇ ਉਹ ਉਸ ਨੂੰ ਮਾਰਤਾ ਔਰ ਸਲਮਾਨ ਖਾਨ ਹੋਰਾਂ ਤੇ ਟਾਰਗੇਟ ਰੱਖੀ ਬੈਠੇ ਨੇ ਔਰ ਸਿੱਧੂ ਮੂਸੇਵਾਲਾ ਐਡਾ ਵੱਡਾ ਨਾਮ ਮਾਰਤਾ। ਫਿਰ ਤੁਸੀਂ ਇੱਕ ਅਮਾਉਂਟ 'ਚ ਦੱਸਣਾ ਹੋਵੇ ਤਾਂ ਪਰਮਾਰ ਸਾਹਿਬ, ਇਹਨਾਂ ਕੋਲੇ ਜੇ ਆਪਸ 'ਚ ਲੜਾਈ ਪੈ ਗਈ ਤਾਂ ਫਿਰ ਬਹੁਤ ਵੱਡੀ ਅਮਾਉਂਟ ਹੋਊਗੀ। ਇਹ ਕਿੰਨੇ ਕਿੰਨੇ ਕੁ ਪੈਸੇ ਲੈ ਲੈਂਦੇ ਹੋਣੇ ਇੱਕ ਲੋਕ ਤੋਂ, ਇਹ ਗੈਂਗਸਟਰ ਇੱਕ ਬੰਦੇ ਤੋਂ, ਜਾਂ ਲਾਰੈਂਸ ਕਿੰਨੇ ਕੁ ਪੈਸੇ ਮੰਗਦਾ ਹੋਣਾ?
ਨਹੀਂ, ਮੈਂ ਇਹਨੂੰ ਸਿੰਪਲ ਭਾਸ਼ਾ 'ਚ ਆਪਣੀ ਸਰੋਤਿਆਂ ਨੂੰ ਇਹ ਦੱਸਣਾ ਚਾਹੂੰਗਾ ਕਿ ਬਿਲਡਰ ਤਾਂ ਟਾਟਾ 'ਚ ਵੀ ਹੈ। ਟਾਟਾ ਕੰਪਨੀ ਜਿਹੜੀ ਹੈ ਉਹ ਬਹੁਤ ਬਹੁਤ ਵੱਡੀ, ਟਾਟਾ ਕਲੋਨੀਜ਼ ਕਿੰਨੀਆਂ ਬਣਾਈਆਂ, ਟਾਟਾ ਕੰਸਟਰਕਸ਼ਨ। ਬਿਲਡਰ ਬਿਰਲਾ 'ਚ ਵੀ ਹੈਗੇ ਆ, ਬਿਲਡਰ ਅੰਬਾਨੀ ਵੀ ਹੈਗੇ ਆ, ਬਿਲਡਰ ਅਡਾਨੀ ਵੀ ਹੈਗਾ। ਪੂਰਾ ਧਾਰਾਵੀ ਰੀਕਨਸਟਰਕਸ਼ਨ ਅਡਾਨੀ ਕਰ ਰਿਹਾ। ਉਹਨਾਂ ਤੋਂ ਕਿਸੇ ਨੇ ਫਿਰੌਤੀ ਕੋਈ ਨਹੀਂ ਮੰਗੀ ਅੱਜ ਤੱਕ। ਇੱਕ ਗੱਲ, ਫਿਲਮ ਇੰਡਸਟਰੀ ਲੈ ਲਓ, ਦਲੀਪ ਕੁਮਾਰ ਸੀ, ਰਾਜੇਸ਼ ਖੰਨਾ ਸੀ, ਉਹ ਦੱਤ ਆਨੰਦ ਬ੍ਰਦਰ ਸੀਗੇ, ਚੇਤਨ ਆਨੰਦ, ਗੋਲਡੀ, ਦੇਵਾਨੰਦ, ਧਰਮਿੰਦਰ ਫੈਮਿਲੀ ਸੀ, ਅੱਧੀ ਫੈਮਿਲੀ ਫਿਲਮ ਇੰਡਸਟਰੀ ਚ ਇਹਨਾਂ ਦੀ। ਇਹਨਾਂ ਤੋਂ ਤਾਂ ਕਿਸੇ ਨੇ ਫਿਰੌਤੀ ਮੰਗੀ ਨਹੀਂ।
ਹੂੰ ਹੂੰ
ਫਿਰੌਤੀਆਂ ਕਿਹਨਾਂ ਤੋਂ ਮੰਗੀਆਂ ਜਾ ਰਹੀਆਂ? ਜਿਹੜਿਆਂ ਨੂੰ ਅੰਡਰਵਰਲਡ ਦਾ ਸਹਾਰਾ ਲੈਂਦੇ ਆ ਆਪਣੇ ਕੈਰੀਅਰ ਨੂੰ ਅੱਗੇ ਵਧਾਉਣ ਲਈ। ਅੱਛਾ। ਜਦੋਂ ਉਹ ਬਣ ਜਾਂਦੇ ਆ, ਫਿਰ ਉਹਨਾਂ ਤੋਂ ਪੈਸਾ ਲਿਆ ਜਾਂਦਾ। ਅੰਡਰਵਰਲਡ ਨੇ ਪੈਸਾ ਇਨਵੈਸਟ ਵੀ ਕੀਤਾ ਫਿਲਮ ਇੰਡਸਟਰੀ 'ਚ। ਅੱਛਾ। ਉਦੋਂ ਜਦੋਂ ਫਿਲਮ ਇੰਡਸਟਰੀ ਬਹੁਤ ਥੱਲੇ ਜਾ ਰਹੀ ਸੀ ਬੰਬੇ ਦੀ।
ਠੀਕ ਹੈ।
ਫਿਲਮ ਇੰਡਸਟਰੀ ਇਹੋ ਜਿਹੀ ਇੰਡਸਟਰੀ ਜਿਹਨੂੰ ਇੰਸਟੀਟਿਊਸ਼ਨਲ ਫਾਈਨਾਂਸ ਨਹੀਂ ਮਿਲਦਾ, ਕੋਈ ਬੈਂਕ ਲੋਨ ਨਹੀਂ ਦਿੰਦਾ ਇਹਨਾਂ ਨੂੰ। ਬਿਲਕੁਲ, ਬਿਲਕੁਲ। ਕਿਉਂਕਿ ਸਕਸੈਸ ਰੇਟ ਬਹੁਤ ਘੱਟ ਹੈ। 5% ਫਿਲਮਾਂ ਹਿੱਟ ਹੁੰਦੀਆਂ ਸਾਲ 'ਚ, 95% ਫਲਾਪ ਹੁੰਦੀਆਂ। ਕੌਣ ਪੈਸਾ ਲਾਊਗਾ ਇਸ ਇੰਡਸਟਰੀ 'ਚ? ਜਿਹਨੇ ਪੈਸਾ ਲਾਇਆ ਉਹਨੇ ਵਾਪਸ ਵੀ ਲੈਣਾ। ਬਿਲਕੁਲ। ਫਿਰ ਵਾਪਸ ਕਿਵੇਂ ਲਊਗਾ? ਫਿਲਮ ਤਾਂ ਫਲਾਪ ਹੋ ਗਈ। ਫਿਰ ਉਹ ਅੰਡਰਵਰਲਡ ਵਿੱਚ ਆਉਂਦਾ, ਉਹ ਪੈਸਾ ਦੇਣ ਵਾਲੇ ਦੇ ਪਿੱਛੇ ਪੈ ਜਾਂਦਾ ਕਿ ਸਾਡੇ ਬੰਦੇ ਦਾ ਪੈਸਾ ਦੇ, ਘਰ ਵੇਚ ਆਪਣਾ, ਜਾਂ ਪਿੰਡ ਜਿੱਥੋਂ ਤੂੰ ਆਇਆ, ਯੂਪੀ ਤੋਂ, ਪੰਜਾਬ ਤੋਂ, ਉੱਥੇ ਜ਼ਮੀਨ ਵੇਚ, ਆਹ ਪੈਸਾ ਵਾਪਸ ਕਰ, ਨਹੀਂ ਤੈਨੂੰ ਮਾਰ ਦਿਆਂਗੇ। ਤੋ ਅੰਡਰਵਰਲਡ ਉੱਥੇ ਆਉਂਦਾ ਜਿੱਥੇ ਕਿਤੇ ਕ੍ਰਾਈਮ ਆਲਰੇਡੀ ਹੋ ਚੁੱਕਾ ਹੁੰਦਾ। ਇਹ ਇਮਾਨਦਾਰੀ ਦੇ ਧੰਦੇ 'ਚ ਕਦੇ ਅੰਡਰਵਰਲਡ ਦਖਲ ਨਹੀਂ ਦਿੰਦਾ, ਉਹ ਤੋਂ ਲੱਭਣਾ ਕੁਛ ਨਹੀਂ। ਸੋ ਇੱਕ ਹੋਰ ਮੈਂ ਜਾਣਦਾ ਇੱਕ ਬੰਦੇ ਨੂੰ, ਮੈਂ ਪੰਜਾਬੀ ਹੈ, ਉਹਨੂੰ ਇੱਕ ਵਾਰੀ ਕਾਲ ਆ ਗਈ ਕਿ ਤੂੰ ਸਾਨੂੰ 10 ਲੱਖ ਰੁਪਈਆ ਦੇ, ਪੁਰਾਣੇ ਜ਼ਮਾਨੇ ਦੀ ਗੱਲ ਹੈ। ਉਹ ਕਹਿੰਦਾ ਮੈਂ ਦੇ ਦਿੱਤਾ ਇੰਨਾ, ਪਰ ਵਾਪਸ ਕਦੋਂ ਕਰੋਗੇ? ਉਹ ਕਹਿੰਦਾ ਤੂੰ ਸਰ ਸਮਝਿਆ ਨਹੀਂ, ਮੈਂ ਅੰਡਰਵਰਲਡ ਤੋਂ ਬੋਲ ਰਿਹਾ। ਕਹਿੰਦਾ ਸਾਹਮਣੇ ਆ ਜਾ, ਮੈਂ ਦੇਖ ਲੈਂਦਾ ਕਿਹੜਾ ਬਦਮਾਸ਼ ਆ ਤੂੰ। ਉਹ ਵਿਚਾਰਾ ਆਕੜ ਗਿਆ, ਪਰ 1.5 ਸਾਲ ਬਾਅਦ ਉਹਨੂੰ ਮਾਰਤਾ। ਅੱਛਾ। ਉਹ ਪ੍ਰੋਡਿਊਸਰ ਅੰਮ੍ਰਿਤਸਰ ਦਾ ਸੀ, ਪੁਰਾਣਾ ਗੋਲਡ ਸਮਗਲਰ ਸੀ। ਉਹਨੇ ਸਮਝਿਆ ਕਿ ਮੈਂ ਆਪ ਬਦਮਾਸ਼ ਹਾਂ ਤੇ ਕਿਹੜੇ ਬਦਮਾਸ਼ ਜੰਮ ਪਏ, ਪਰ 1.5 ਸਾਲ ਬਾਅਦ ਮਾਰਿਆ ਉਹਨੂੰ। ਪੈਸਾ ਨਹੀਂ ਦਿੱਤਾ ਉਹਨੇ। ਸੋ ਇਹ ਉਹਨੂੰ ਮਾਰਿਆ, ਉਦੋਂ ਬਾਅਦ ਇਹਨਾਂ ਦੀ ਫਿਰ ਉਗਰਾਹੀ ਸ਼ੁਰੂ ਹੋ ਗਈ। ਫਿਰ ਲੋਕਾਂ ਨੇ ਪੈਸੇ ਦੇਣੇ ਸ਼ੁਰੂ ਕਰਤੇ। ਦੂਜੀ ਗੱਲ, ਫਿਲਮ ਇੰਡਸਟਰੀ ਦੇ ਪ੍ਰੋਡਿਊਸਰਾਂ ਦਾ ਪੈਸਾ ਦੇਣਾ ਤਾਂ ਮੰਨਿਆ ਜਾ ਸਕਦਾ ਕਿ ਉਹ ਹੇਰਾਫੇਰੀ ਵੀ ਬਹੁਤ ਕਰਦੇ, ਪਰ ਕਿਸੇ ਐਕਟਰ ਦੇ ਪਿੱਛੇ ਕਿਉਂ ਲੱਗਦੇ? ਐਕਟਰ ਦੇ ਪਿੱਛੇ ਉਹਨਾਂ ਤੋਂ ਪੈਸੇ ਕਿਉਂ ਮੰਗਦੇ ਆ? ਉਹ ਇਸ ਕਰਕੇ ਐਕਟਰ ਦੀ ਜਾਂ ਐਕਟਰੈਸ ਦੀ ਵੈਲਿਊ ਉਦੋਂ ਤੱਕ ਹੀ ਹੈ ਜਦੋਂ ਤੱਕ ਉਹਨਾਂ ਦਾ ਚਿਹਰਾ ਖੂਬਸੂਰਤ ਹੈ। ਬਿਲਕੁਲ। ਜਦੋਂ ਚਿਹਰਾ ਖੂਬਸੂਰਤ ਨਹੀਂ ਰਿਹਾ ਤਾਂ ਉਹਨਾਂ ਦੀ ਪੁੱਛ ਗਿੱਛ ਘਟ ਜਾਂਦੀ। ਹੁਣ ਇੱਕ ਐਕਟਰ ਦੇ ਮੂੰਹ ਤੇ ਤੁਸੀਂ ਨਿੱਕਾ ਜਿਹਾ ਬਲੇਡ ਮਾਰ ਦੇਵੇ ਕੋਈ, ਭੱਜ ਕੇ ਜਾ ਕੇ ਤੇ ਭੱਜ ਜਾਵੇ। ਹੀਰੋਇਨ ਦੇ ਮੂੰਹ ਤੇ ਤੇਜ਼ਾਬ ਸਿੱਟ ਦੇਵੇ, ਬਲਬ ਮਾਰ ਦੇਵੇ ਤੇਜ਼ਾਬ ਵਾਲਾ, ਉਹਦੀ ਜ਼ਿੰਦਗੀ ਤਬਾਹ। ਉਹ ਫਿਰ ਡਰਦੇ ਪੈਸੇ ਦੇਈ ਜਾਂਦੇ ਆ, ਭਾਵੇਂ ਕਿਸੇ ਨੇ ਉਹਨਾਂ ਦਾ ਕੁਝ ਨਹੀਂ ਵਿਗਾੜਿਆ ਹੁੰਦਾ, ਪਰ ਉਹ ਇਸੇ ਕਰਕੇ ਡਰਦੇ ਆ ਮੇਰੀ ਕਿਤੇ ਸ਼ਕਲ ਖਰਾਬ ਨਾ ਹੋ ਜਾਏ।
ਠੀਕ ਹੈ।
ਅੱਧੀਆਂ ਹੀਰੋਇਨਾਂ ਮੈਂ ਗੱਲ ਕਰਦਾ, ਉਹ ਕਹਿੰਦੀਆਂ चलो कोई बात नहीं, महीने का 10,000 15,000 ले जाते हैं बदमाश, कोई बात नहीं, हम समझ लेंगे ਮੇਕਅਪ ਕੰਮ ਕਰ ਲਿਆ। ਸੋ ਉਹ ਬੰਦੇ ਇਹ ਸੋਚਦੇ ਆ ਕਿ ਇੰਨੇ ਕੁ ਦੇ ਕੇ ਮੇਰੀ ਜਾਨ ਬਚੀ ਹੋਈ ਹੈ, ਬਿਨਾਂ ਮਤਲਬ ਭੱਗੇ ਤੋਂ ਬਚਣ ਤੋਂ ਦੇਈ ਜਾਓ। ਅਸੀਂ ਡਰਾਈਵਰ ਨੂੰ ਵੀ 15,000 ਦਿੰਦੇ ਹਾਂ, ਤੂੰ ਵੀ ਲੈ ਜਾ 15,000। ਸੋ ਇਸ ਤਰ੍ਹਾਂ ਦੇ ਕੰਮ ਵੀ ਚੱਲਦੇ ਫਿਲਮ ਇੰਡਸਟਰੀ।
ਜੀ। ਅੱਛਾ, ਲਾਰੈਂਸ ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀ, ਲਾਰੈਂਸ ਤੇ ਗੋਲਡੀ ਹੋਣਾਂ ਦੇ ਪੈਸੇ ਪਿੱਛੇ ਰੌਲਾ ਪਿਆ, ਤੇ ਫਿਰ ਇਹ ਜਿਹੜੀਆਂ ਫਿਰੌਤੀਆਂ ਮੰਗਦੇ ਨੇ, ਉਹ 5-5, 10-10 ਕਰੋੜ ਦੀਆਂ ਮੰਗਦੇ ਹੋਣਗੇ ਤੁਹਾਡੇ ਹਿਸਾਬ ਨਾਲ, ਬਿਜ਼ਨਸਮੈਨਾਂ ਤੋਂ, ਰੀਅਲ ਅਸਟੇਟ ਦੇ ਨਾਮ ਨੇ ਜਿਹੜੇ ਉਹਨਾਂ ਤੋਂ?
ਮੈਂ ਇਹੋ ਜਿਹਾ ਬਹੁਤ ਘੱਟ ਇੰਸੀਡੈਂਟ ਦੇਖਿਆ ਜਿੱਥੇ ਕਿਤੇ ਇਹੋ ਜਿਹੇ ਬੰਦੇ ਤੋਂ ਫਿਰੌਤੀ ਮੰਗੀ ਹੋਵੇ ਜਿਹਦਾ ਇੱਕ ਨੰਬਰ ਦਾ ਕੰਮ ਹੋਵੇ, ਜਿਹਨੇ ਕੋਈ ਗੁਨਾਹ ਨਾ ਕਰਦਾ ਹੋਵੇ। ਫਿਰੌਤੀਆਂ 99% ਉਹਨਾਂ ਲੋਕਾਂ ਤੋਂ ਮੰਗੀਆਂ ਜਾਂਦੀਆਂ ਜਿਹੜੇ ਕਿਤੇ ਨਾ ਕਿਤੇ ਖੁਦ ਹੇਰਾਫੇਰੀ ਕਰਦੇ। ਔਰ ਫਿਰੌਤੀ ਕਦੇ ਵੀ ਬਾਈ ਚੈੱਕ ਨਹੀਂ ਦਿੱਤੀ ਜਾਂਦੀ, ਬਲੈਕ ਹਵਾਲੇ ਦਿੱਤੀ ਜਾਂਦੀ ਹੈ।
ਬਿਲਕੁਲ।
ਸਰ, ਸ਼ਾਇਦ ਇਹੀ ਕਾਰਨ ਹੈ ਕਿ ਫਿਰੌਤੀਆਂ ਬੰਦ ਨਹੀਂ ਹੋ ਰਹੀਆਂ। ਜਦੋਂ ਫਰਜ਼ ਕਰੋ ਇੱਕ ਬਿਲਡਰ ਹੈ ABC ਕੋਈ ਵੀ, ਮਨਸਾ ਰਾਮ ਲੈ ਲਓ ਨਾਮ ਲੁਧਿਆਣੇ ਦਾ ਕੋਈ, ਉਹਦਾ ਬਹੁਤ ਵੱਡਾ ਸਕ੍ਰੈਪ ਦਾ ਡੀਲਰ ਹੈ, ਉਹ ਤੋਂ 5 ਕਰੋੜ ਮੰਗਿਆ ਗਿਆ, ਉਹਨੇ ਦੇਤਾ।
ਅੱਛਾ।
ਉਹਨੇ 5 ਕਰੋੜ ਤਾਂ ਦਿੱਤਾ ਨਾ ਕਿ ਉਹਦੇ ਕੋਲੇ ਸੀਗਾ।
ਬਿਲਕੁਲ।
ਔਰ 5 ਕਰੋੜ ਬਲੈਕ 'ਚ ਸੀਗਾ। ਇਹਦਾ ਮਤਲਬ ਟੈਕਸ ਦੀ ਚੋਰੀ ਕੀਤੀ ਸੀ। ਉਹ ਰਸੀਦਾਂ ਬਰਾਬਰ ਨਹੀਂ ਸੀ ਕੱਢਦਾ, ਜੋ ਆਪਣਾ ਆਮਦਨ ਕਰ 'ਚ ਬਰਾਬਰ ਉਹ ਇਨਕਮ ਟੈਕਸ ਨੂੰ ਡਿਕਲੇਅਰ ਨਹੀਂ ਸੀ ਕਰਦਾ। ਤਾਂ ਇਹਦੀ ਖਬਰ ਅੰਡਰਵਰਲਡ ਨੂੰ ਲੱਗਦੀ ਹੈ। ਉਹਨਾਂ ਨੂੰ ਪਤਾ ਸੀ ਇਹ ਤੋਂ ਮੰਗਾਂਗੇ, ਦੇ ਦੂਗਾ। ਉਹਨੂੰ ਇਹ ਸੀ ਕਿ ਜੇ ਮੈਂ ਮਰ ਗਿਆ ਤੇ ਕੰਮ ਬਿਲਕੁਲ ਖਤਮ ਹੋ ਜਾਣਾ, ਇਹਨਾਂ ਦਾ ਕੋਈ ਭਰੋਸਾ ਨਹੀਂ, ਇਹ ਤਾਂ ਕਦੇ ਨੂੰ ਮਾਰ ਸਕਦੇ।
ਬਿਲਕੁਲ।
ਉਹਨੇ 5 ਕਰੋੜ ਬਲੈਕ 'ਚ ਪੇ ਕਰਤਾ। ਹੁਣ ਉਹ 5 ਕਰੋੜ ਬਲੈਕ ਦਾ, ਪਹਿਲਾਂ ਤਾਂ ਇੱਥੇ ਰਹਿੰਦਾ ਸੀ ਹਿੰਦੁਸਤਾਨ 'ਚ, ਹੁਣ ਗੈਂਗਸਟਰ NRI ਹੋ ਗਏ, ਸਾਰੇ ਬਾਹਰ ਬੈਠੇ। ਹੁਣ ਉਹ 5 ਕਰੋੜ ਬਾਹਰ ਜਾਣਾ ਤਾਂ ਉਹ ਹਵਾਲਾ 'ਚ ਜਾਊਗਾ। ਫਿਰ ਉਹ ਹਵਾਲੇ ਵਾਲੇ ਬੜੇ ਖੁਸ਼ ਹੁੰਦੇ, ਮੈਨੂੰ 5 ਕਰੋੜ ਦਾ ਕਮਿਸ਼ਨ ਮਿਲ ਗਿਆ ਇੱਥੇ। 1% ਕਮਿਸ਼ਨ ਹੋਵੇ ਜਾਂ 1.5% ਹੋਵੇ, ਕਿੰਨਾ ਹੋ ਜਾਂਦਾ?
ਬਿਲਕੁਲ, ਬਿਲਕੁਲ।
ਉਹਨੇ ਬਾਹਰ ਪੈਸਾ ਦੇ ਦੇਣਾ। ਹੁਣ ਇਹ ਜਿਹੜਾ ਹਵਾਲੇ ਦਾ ਰੂਟ ਸ਼ੁਰੂ ਹੋਇਆ, ਉਹਨੇ ਅਫਸਰਾਂ ਦੀ, ਜਿਹੜੇ ਪੁਲਿਸ ਅਫਸਰ ਹੈ ਜਾਂ ਦੂਜੇ ਸਰਕਾਰੀ ਅਫਸਰ ਹੈ, ਇਹਨਾਂ ਦੀ ਸ਼ਮੂਲੀਅਤ ਵਧਾਤੀ। ਇਹਨਾਂ ਨੇ ਕਿਹਾ ਜੀ ਕੰਮ ਬੜਾ ਵਧੀਆ, ਇੱਥੇ ਪੈਸਾ ਲੋਕਾਂ ਦੇ ਸਾਹਮਣੇ ਆਉਂਦਾ, ਵਿਜੀਲੈਂਸ ਦੀਆਂ ਨਜ਼ਰਾਂ 'ਚ ਆਉਂਦਾ, ਆਪਾਂ ਬਾਹਰ ਭੇਜੀਏ, ਪ੍ਰਾਪਰਟੀਆਂ ਬਾਹਰ ਹੀ ਬਣਾਈਏ। ਹੁਣ ਜਦੋਂ ਹਵਾਲੇ ਵਾਲੇ ਵਿੱਚ ਆਉਣ ਲੱਗ ਗਏ, ਇਹਨਾਂ ਨੇ ਹਵਾਲੇ ਥਰੂ ਆਪਣੇ ਪੈਸੇ ਭੇਜਣੇ ਸ਼ੁਰੂ ਕਰਤੇ। ਇਹੀ ਕਾਰਨ ਹੈ ਕਿ ਇੰਨੀ ਵੱਡੀ ਗਿਣਤੀ 'ਚ ਪੰਜਾਬ ਦੇ ਸਰਕਾਰੀ ਅਫਸਰ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ ਸਾਰੇ ਬਾਹਰ ਜਾਈ ਜਾ ਰਹੇ।
ਬਿਲਕੁਲ।
ਸਾਰੀਆਂ ਔਲਾਦਾਂ ਬਾਹਰ ਭੇਜ ਰਹੇ ਆ, ਕਿਉਂਕਿ ਹਵਾਲੇ ਦਾ ਰਸਤਾ ਇਹਨਾਂ ਨੂੰ ਸਮਝ ਆ ਗਿਆ, ਖੁੱਲ੍ਹ ਗਿਆ। ਹਵਾਲੇ ਵਾਲਾ ਕਦੇ ਬੋਲ ਨਹੀਂ ਸਕਦਾ, ਉਹ ਕਿਵੇਂ ਦੱਸੂਗਾ ਜੀ ਮੈਂ ਇਹ ਤੋਂ ਲਿਆ ਭੇਜਿਆ? ਸਬੂਤ ਤਾਂ ਕਿਤੇ ਵੀ ਨਹੀਂ, ਸਾਰਾ ਮੂੰਹ ਜ਼ਬਾਨੀ ਹੈ, ਕੋਈ ਡਾਕੂਮੈਂਟੇਸ਼ਨ ਨਹੀਂ।
ਜੀ, ਅੱਛਾ, ਤੁਸੀਂ ਕਹਿ ਰਹੇ ਸੀ ਵੀ ਜਿਹੜੇ ਕਿਸੇ ਤੋਂ ਵੀ ਫਿਰੌਤੀ ਉਹ ਤੋਂ ਮੰਗੀ ਜਾਂਦੀ ਹੈ ਜਿਹੜਾ ਗੈਂਗਸਟਰਾਂ ਦਾ, ਅੰਡਰਵਰਲਡ ਦਾ ਸਹਾਰਾ ਲੈਂਦਾ ਹੈ। ਤੁਹਾਡੇ ਹਿਸਾਬ ਦੇ ਨਾਲ ਸਿੱਧੂ ਮੂਸੇਵਾਲੇ ਨੇ ਫਿਰ ਇਹਨਾਂ ਦਾ ਸਹਾਰਾ ਲਿਆ ਸੀ ਵੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਜਾਂ ਉਹ ਤੋਂ ਪੈਸੇ ਵੀ ਮੰਗੇ ਗਏ?
ਕਿਹਦਾ?
ਸਿੱਧੂ ਮੂਸੇਵਾਲਾ।
ਦੇਖੋ, ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਕਿ ਸਿੱਧੂ ਮੂਸੇਵਾਲੇ ਦਾ ਕਤਲ ਕਿਸੇ ਦੁਸ਼ਮਣੀ ਕਰਕੇ ਨਹੀਂ ਕੀਤਾ ਗਿਆ।
ਮਿੱਡੂ ਖੇੜਾ ਦਾ ਬਹਾਨਾ ਲਾਇਆ ਗਿਆ। ਹੋਰ ਉਹਦੀ ਦੇਖੋ, ਇੱਕ ਸਿੰਗਰ ਹੈ, ਉਹਨੇ ਪੈਸੇ ਕਿੱਥੋਂ ਕਮਾਉਣੇ ਆ? ਅਖਾੜੇ ਲਾ ਕੇ ਕਮਾਉਣੇ ਆ ਨਾ?
ਬਿਲਕੁਲ।
ਸ਼ੋਅ ਕਰਕੇ ਕਮਾਉਣੇ। ਔਰ ਸ਼ੋਅ ਉਹਦਾ ਚਿੱਟਾ ਚੋਰ ਕਵਾਏ ਜਾਂ ਕਾਲਾ ਚੋਰ ਕਰਵਾਏ, ਉਹਨੇ ਤਾਂ ਆਪਣੀ ਫੀਸ ਲੈਣੀ।
ਬਿਲਕੁਲ।
ਉਹਦਾ ਕੋਈ ਮਤਲਬ ਨਹੀਂ ਇਹ ਬੰਦਾ ਕੌਣ ਹੈ। ਉਹਦਾ ਤਾਂ ਕੰਮ ਹੈ ਗਾਣੇ ਗਾਉਣਾ, ਗਾਣੇ ਗਾ ਕੇ ਆ ਜਾਣਾ, ਆਪਣੇ ਪੈਸੇ ਲੈ ਲੈਣੇ। ਜਿਹੜਾ ਜਿੰਨਾ ਵੱਡਾ ਤਰੱਕੀ ਕਰਦਾ ਜਾਊਗਾ, ਉਹਨਾਂ ਦਾ ਰੇਟ ਵੱਧਦਾ। ਪਹਿਲਾਂ ਜਿਹੜਾ ਬੰਦਾ 3 ਲੱਖ ਦਾ ਅਖਾੜਾ ਲੈਂਦਾ ਸੀ, ਉਹ ਲੋਕ ਅੱਜ 3-3 ਕਰੋੜ ਵੀ ਲੈਂਦੇ। ਮੈਂ ਇਹੋ ਜਿਹੇ ਸਿੰਗਰਾਂ ਨੂੰ ਵੀ ਜਾਣਦਾ ਜਿਹੜੇ ਇੱਕ ਪ੍ਰੋਗਰਾਮ ਕਰਨ ਦਾ 3-3 ਕਰੋੜ ਲੈਂਦੇ। ਮੁੰਬਈ 'ਚ ਵੀ ਹੈਗੇ, ਪੰਜਾਬ ਦੇ ਵੀ ਹੈਗੇ ਇੱਕ ਦੋ। ਹੁਣ ਇਹ ਬੰਦੇ ਜਦੋਂ ਪੈਸਾ ਕਮਾਉਂਦੇ, ਜਦੋਂ ਇੱਕ ਸਿੰਗਰ ਜ਼ਿਆਦਾ ਚੜ੍ਹਦਾ, ਉਹਦੇ ਨਾਲ 10 ਸਿੰਗਰ ਥੱਲੇ ਲੱਗਦੇ। ਜਿੰਨੇ ਇਹਨੂੰ ਸ਼ੋਅ ਜ਼ਿਆਦਾ ਮਿਲਣਗੇ, ਦੂਜਿਆਂ ਦੇ ਸ਼ੋਅ ਓਨੇ ਘੱਟ ਜਾਣੇ ਆ। ਫਰਜ਼ ਕਰੋ ਪੰਜਾਬ ਇੱਕ ਸਾਲ 'ਚ 1 ਲੱਖ ਵਿਆਹ ਹੁੰਦੇ ਆ, ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ। ਜੀ। 1 ਲੱਖ ਵਿਆਹਾਂ 'ਚ ਅਗਰ 10 ਸਿੰਗਰ ਜਿਹੜੇ ਆ, ਉਹ 10-10 ਹਜ਼ਾਰ ਸ਼ੋਅ ਕਰਦੇ ਆ ਸਾਲ 'ਚ, ਐਗਜ਼ਾਮਪਲ ਲੈਂਦੇ ਹਾਂ ਆਪਾਂ। ਉਹਨਾਂ ਦੇ ਪੈਸੇ ਉਹਨਾਂ ਨੂੰ ਮਿਲੀ ਜਾਂਦੇ, ਸਾਰੇ ਸਰਵਾਈਵ ਕਰਦੇ। ਜਦੋਂ ਇੱਕ ਨੂੰ 20,000 ਸ਼ੋਅ ਮਿਲ ਗਏ, ਬਾਕੀਆਂ 'ਚ 80,000 ਵੰਡੇ ਗਏ। ਜੇ ਇੱਕ ਨੂੰ 50% ਸ਼ੋਅ ਮਿਲ ਗਏ, ਬਾਕੀ ਸਾਰਿਆਂ ਕੋਲੇ 50% ਰਹਿ ਗਏ। ਮਤਲਬ ਇੱਕ ਤਾਂ ਬਹੁਤ ਜ਼ਿਆਦਾ ਪੈਸੇ ਕਮਾ ਰਿਹਾ, ਪੈਸੇ ਤਾਂ ਗਾ ਕੇ ਹੀ ਕਮਾ ਰਿਹਾ ਨਾ, ਕੋਈ ਗਲਤ ਕੰਮ ਤਾਂ ਕਰ ਨਹੀਂ ਰਿਹਾ। ਦੂਜਿਆਂ ਦੀ ਆਮਦਨ ਘੱਟ ਜਾਂਦੀ ਹੈ। ਫਿਰ ਉਹਨਾਂ ਨੇ ਸਪੋਰਟ ਸਟਾਫ ਇੰਨਾ ਰੱਖਿਆ ਹੋਇਆ ਅੱਜ ਕੱਲ੍ਹ। ਪਹਿਲਾਂ ਸਿੰਗਰ ਇੱਕ ਕਾਰ 'ਚ ਪੂਰੀ ਯੂਨਿਟ ਜਾਂਦੀ ਸੀ ਸ਼ੋਅ ਕਰਨ, ਤੁਸੀਂ ਮੁਹੰਮਦ ਸਦੀਕ ਦੀਆਂ ਪੁਰਾਣੀਆਂ ਇੰਟਰਵਿਊ ਸੁਣ ਲਓ ਕਿਤੇ। ਅੱਜ ਕੱਲ੍ਹ 15-15 ਕਾਰਾਂ ਨਾਲ ਜਾਂਦੀਆਂ, ਇੰਨਾ ਸਟਾਫ ਨਾਲ ਹੁੰਦਾ, ਬਾਡੀਗਾਰਡ, ਕੁੱਤੇ ਵੀ ਨਾਲ ਜਾਂਦੇ ਅੱਜ ਕੱਲ੍ਹ, ਸਨਿਫਰ ਡੌਗਸ ਵੀ ਜਾਂਦੇ, ਕਿਉਂਕਿ ਅੱਧੇ ਸਿੰਗਰ ਪੰਜਾਬ ਦੇ ਕੁੱਤਿਆਂ ਤੋਂ ਖਾਣਾ ਸੁੰਘਾ ਕੇ ਫਿਰ ਖਾਂਦੇ। ਉਹ ਇੰਨਾ ਡਰਦੇ ਪਤਾ ਨਹੀਂ ਕੋਈ ਜ਼ਹਿਰ ਨਾ ਮਿਲਾ ਦੇਵੇ। ਸੋ ਉਹ ਸਾਰੇ ਜਾਂਦੇ, ਮੇਕਅਪ ਵਾਲੇ, ਮਿਊਜ਼ਿਕ ਵਾਲੇ, ਆਰਕੈਸਟਰਾ, ਬਾਡੀਗਾਰਡ, ਬਾਊਂਸਰ, ਇਹ ਉਹ, ਫਿਰ ਇਹ PR company ਵਾਲੇ, ਪੱਤਰਕਾਰ, ਉਹ ਵੀ ਨਾਲ ਜਾਂਦੇ ਇਹਨਾਂ ਦੇ। ਸੋ ਇੰਨਾ ਅਮਲਾ ਫੈਲਾ ਵੱਧ ਗਿਆ, ਖਰਚੇ ਵਧਾ ਲਏ। ਪਹਿਲਾਂ ਇੱਕ ਪ੍ਰੋਗਰਾਮ ਕਰਕੇ ਤੁਸੀਂ ਲੱਖ ਰੁਪਏ ਦਾ ਪ੍ਰੋਗਰਾਮ ਕਰਕੇ ਤੁਹਾਡਾ 20,000 ਖਰਚਾ ਹੁੰਦਾ ਸੀ, 80,000 ਬਚਾ ਲੈਂਦੇ। ਹੁਣ 80,000 ਖਰਚਾ ਹੁੰਦਾ, 20,000 ਬਚਤ ਹੁੰਦਾ। ਸੋ ਉਹ ਸਟੇਟਸ ਸਿੰਬਲ ਨੂੰ ਮੇਨਟੇਨ ਕਰਨ ਲਈ ਇਹਨਾਂ ਕੋਲੇ ਜੋ ਸਾਧਨ ਨਹੀਂ ਬਚਦਾ। ਮੈਨੂੰ ਇਹ ਲੱਗਦਾ ਅਜੇ ਵੀ ਕਿ ਕੁਝ ਮਿਊਜ਼ਿਕ ਇੰਡਸਟਰੀ, ਇਹ ਸਿੰਗਰ ਵੀ ਨੇ, ਮਿਊਜ਼ੀਸ਼ੀਅਨ ਵੀ ਹੈ, ਪ੍ਰਮੋਟਰ ਵੀ ਹੈਗੇ, ਆਰਗੇਨਾਈਜ਼ਰ ਵੀ ਹੈਗੇ, ਜਿਹੜੇ ਸ਼ੋਅ ਕਰਾਉਂਦੇ ਆ, ਆਰਗੇਨਾਈਜ਼ਰ ਜਿਹੜੇ ਕਹਿੰਦੇ ਆ, ਉਹ ਸਾਰਿਆਂ ਨੇ ਮਿਲ ਕੇ।